ਬਿਜ਼ਨਸ ਟਾਈਮ ਲੈਂਦਾ, ਪਰ ਮੈਂ ਟਾਈਮ ਦੇ ਦਿੱਤੇ 4 ਸਾਲ, ਜੇ ਸਰਵਾਈਵ ਕਰਨ ਵਾਲਾ ਵੀ ਕੰਮ ਨਾ ਹੋਵੇ ਫਿਰ ਮੈਂ ਕਿੱਥੇ ਜਾਵਾਂ?
ਟਾਈਮ ਲੈਂਦਾ।
ਜੇ ਤੁਸੀਂ ਕਹਿੰਦੇ ਆ ਕਿ ਫੂਡ ਕਾਰਟ ਲੱਗੀ ਆ ਤਾਂ ਨਜ਼ਰੀਆ ਬਦਲ ਜਾਂਦਾ। ਜੇ ਅੱਜ ਮੈਂ ਰੈਸਟੋਰੈਂਟ ਕੀਤਾ, ਫਿਰ ਆਉਣ ਵਾਲੇ ਟਾਈਮ ਦੇ ਵਿੱਚ ਇਹੀ ਹੋਊਗਾ ਕਿ ਮੈਂ ਛੱਡ ਕੇ ਮੈਂ ਵੀ ਰੇਹੜੀ ਲਾ ਲੈਂਦਾ ਆ ਅਤੇ ਲੋਕਾਂ ਦਾ ਨਜ਼ਰੀਆ ਬਦਲੂਗਾ, ਤਰਸ, ਇੱਕ ਤਰ੍ਹਾਂ ਤਰਸ ਦਾ ਆਧਾਰ ਆ ਜਾਊਗਾ। ਹੁਣ ਜੇ ਮੈਂ ਇਹੀ ਪੈਸਾ ਲਾ ਕੇ ਬਾਹਰ ਨੂੰ ਚਲ ਜਾਂਦਾ, ਉੱਥੇ ਜਾ ਕੇ ਵੀ ਮੈਂ ਲੇਬਰ ਕਰਨੀ ਸੀਗੀ।
ਕਈ ਲੋਕ ਤਾਂ ਹੁਣ ਵੀ ਪੋਸਟਾਂ ਪਾਉਣਗੇ, ਕਈ ਪਾ ਦਿੰਦੇ ਆ ਕਿ ਬਾਹਰ ਨਹੀਂ ਜਾਣਾ ਚਾਹੀਦਾ, ਇੱਥੇ ਕਮਾਓ, ਇੱਥੇ ਸਾਰਾ ਕੁਛ ਹੈ, ਪੰਜਾਬੀ ਬੜੇ ਸਾਥ ਦਿੰਦੇ ਨੇ, ਐਵੇਂ ਦੇ ਬੜੇ ਪੰਪ ਦਿੰਦੇ ਆ।
ਹੁਣ ਲਈ ਵੀ
ਫਿਰ ਜਦੋਂ ਕੋਈ ਇਨਵੈਸਟ ਕਰ ਲਏ ਉਦੋਂ ਫਿਰ ਕੋਈ ਨਹੀਂ।
ਹੁਣ ਉਹੀ ਗੱਲ ਆ ਨਾ,
ਵੈਸੇ ਰੇਹੜੀ ਲਾ ਕੇ ਖੜਾ ਹੈ, ਪੰਜਾਬੀ ਆ, ਉਹਦੀ ਕਹਾਣੀ ਵੱਡੀ ਆ, ਤਾਂ ਮਿੰਟਾਂ 'ਚ ਪਹੁੰਚ ਜਾਂਦੇ ਆ। ਜਦੋਂ ਰੈਸਟੋਰੈਂਟ ਕਰ ਲਏ ਉਹੀ ਬੰਦਾ ਤਾਂ ਕੋਈ ਨਹੀਂ ਪਹੁੰਚਦਾ, ਇਹ ਸਵਾਲ ਹੋ ਜਾਂਦੇ ਨੇ ਉਦੋਂ।
ਸੋਇਆ ਚਾਂਪ ਦੀ ਵਰਾਇਟੀਜ਼ ਬਹੁਤ ਹੱਦ ਤੱਕ ਆ ਅਤੇ ਜਿਵੇਂ ਦੇ ਫਲੇਵਰ ਤੁਸੀਂ ਕਹੋਗੇ ਮੈਂ ਉਵੇਂ ਦੇ ਤੁਹਾਨੂੰ ਬਣਾ ਕੇ ਟੇਸਟ ਕਰਵਾ ਸਕਦਾ।
ਕਿਆ ਬਾਤ ਹੈ।
ਤਾਂ ਹੁਣ ਆਹ ਮੈਂ ਐਂਬੀਐਂਸ ਦੇ ਨਾਲ ਲੈ ਕੇ ਆਇਆ ਅਤੇ ਫਿਰ ਵੀ ਜੇ ਨਾ ਰਿਸਪੋਂਸ ਮਿਲੇ ਤਾਂ ਫਿਰ ਕਿਤੇ ਨਾ ਕਿਤੇ ਦੁੱਖ ਲੱਗਦਾ। ਫਿਰ ਇਹੀ ਆ ਕਿ ਮੈਂ ਵੀ ਬੰਦ ਕਰਕੇ ਰੇਹੜੀ ਲਾ ਲੈਂਦਾ ਹਾਂ ਅਤੇ ਉਹ ਜ਼ਿਆਦਾ ਸਾਰੇ ਆਉਣਗੇ ਅਤੇ ਨਾਲੇ ਵਧੀਆ ਰਿਸਪੋਂਸ ਮਿਲੂਗਾ, ਨਾਲੇ ਮੀਡੀਆ ਪਹੁੰਚੂਗਾ।
ਉੱਥੇ ਸਾਰੇ ਆਣ। ਇੱਥੋਂ ਸੜਕ ਬਣਾ ਦਿੱਤੀ, ਉਹਦੇ ਉੱਤੇ ਗੱਡੀਆਂ ਖੜੀਆਂ ਹੋਈਆਂ ਨੇ, ਭਾਵੇਂ ਮੰਤਰੀ ਦੀ ਗੱਡੀ ਹੈ, ਸਕੂਲ ਵੈਨ ਹੈ, ਟਰੱਕ, ਟੈਂਪੂ ਜੋ ਵੀ ਹੈ, ਸਾਰੀਆਂ ਬਾਈ ਨੇ ਇੱਥੇ ਖੜਾ ਦਿੱਤੀਆਂ।
ਗੱਤਕੇ ਦੇ ਵਿੱਚ ਅਸੀਂ ਨੈਸ਼ਨਲ TV 'ਤੇ ਵੀ ਗਏ ਹਾਂ, ਖੇਡੇ ਹਾਂ। ਇਹੋ ਜਿਹਾ ਕੋਈ ਮਕਸਦ ਨਹੀਂ ਸੀਗਾ, ਬਸ ਇਹ ਸੀਗਾ ਕਿ ਨਾਲ ਇੱਕ ਰੋਜ਼ਗਾਰ ਹੋ ਜਾਂਦਾ। ਉਹੀ ਜੇ ਮੈਂ ਪਰਿਵਾਰ ਨੂੰ ਛੱਡ ਕੇ ਬਾਹਰ ਚਲ ਜਾਂਦਾ, ਉੱਥੇ ਜਾ ਕੇ ਵੀ ਦਿਹਾੜੀਆਂ ਪਹਿਲਾਂ ਸਟਾਰਟ ਕਰਨੀਆਂ ਸੀਗੀਆਂ, ਫਿਰ ਮਿਹਨਤ ਕਰਨੀ ਸੀ। ਜੇ ਮੈਂ ਉਹੀ ਇਨਵੈਸਟਮੈਂਟ ਇੰਡੀਆ 'ਚ ਇੱਥੇ ਕੀਤੀ ਆ ਅਤੇ ਹੁਣ ਉਹ ਆਊਟਪੁੱਟ।
ਸਾਡੇ ਪੰਜਾਬੀ ਨਾ ਖਾਣ ਪੀਣ ਦੇ ਬਹੁਤ ਜ਼ਿਆਦਾ ਸ਼ੌਕੀਨ ਨੇ ਤੇ ਕੁਕਿੰਗ ਕਰਨ ਦਾ ਟਾਈਮ ਬਹੁਤ ਘੱਟ ਹੁੰਦਾ ਹੈ। ਅੱਜ ਅਸੀਂ ਰੋਪੜ ਦੇ ਵਿੱਚ ਬੈਠੇ ਹੋਏ ਹਾਂ, ਇੱਕ Singh ਸਾਹਿਬ ਨਾਲ ਮਿਲਾਵਾਂਗੇ ਜੋ ਤੁਹਾਨੂੰ ਬਹੁਤ ਹੀ ਚੰਗੀ ਖਾਣ ਨੂੰ ਚੀਜ਼ ਦੇਗਾ। ਮੈਂ ਗੱਲ ਕਰ ਰਿਹਾ ਜਸਮੀਤ Singh ਦੀ। ਬਾਈ ਦਾ ਇੱਕ ਛੋਟਾ ਜਿਹਾ ਰੈਸਟੋਰੈਂਟ ਆ ਰੋਪੜ। ਜਦੋਂ ਅਸੀਂ ਰੋਪੜ ਤੋਂ ਜਲੰਧਰ ਨੂੰ ਜਾਂਦੇ ਹਾਂ, ਮੋਹਾਲੀ ਤੋਂ ਆ ਰਹੇ ਹੁੰਦੇ ਹਾਂ, ਰਸਤੇ ਦੇ ਵਿੱਚ ਲਾਈਟਾਂ ਦੇ ਉੱਤੇ ਆ ਇੱਕ ਡਾਕਟਰ ਬੜਾ ਮਸ਼ਹੂਰ ਆ ਇੱਥੇ, ਉੱਥੇ ਵਾਹਵਾ ਇਕੱਠ ਹੁੰਦਾ। ਤੇ ਬਾਈ ਜਿਹੜੇ ਨੇ ਕਾਫੀ ਟਾਈਮ ਤੋਂ ਇੱਥੇ ਇਹ ਰੈਸਟੋਰੈਂਟ ਕਰਕੇ ਬੈਠੇ ਹੋਏ ਨੇ। ਤਾਂ ਬਾਈ ਦੀ ਜਰਨੀ ਇਹ ਵੀ ਹੈ ਕਿ ਬਾਈ ਗੱਤਕਾ ਖੇਡਦੇ ਨੇ ਬਹੁਤ ਕਮਾਲ ਦਾ, ਨੈਸ਼ਨਲ ਇੰਟਰਨੈਸ਼ਨਲ ਤੱਕ ਖੇਡੇ ਹੋਏ ਨੇ, ਬੜੇ ਜਿਹੜੇ ਨੇ ਇਨਾਮ ਬਾਈ ਨੇ ਜਿੱਤੇ ਹੋਏ ਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਚੜ੍ਹਦੀ ਕਲਾ ਜੀ?
ਬਹੁਤ ਵਧੀਆ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਤੇ ਪਹਿਲਾਂ ਤਾਂ ਮੈਂ Auzar TV ਤੇ ਆਪਣੇ ਵੱਡੇ ਵੀਰ ਜਗਸੀਰ ਭਾਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਦਾ ਚਾਂਪ ਸਟਰੀਟ ਜਿਹੜਾ ਰੈਸਟੋਰੈਂਟ ਦਾ ਨਾਮ ਆ, ਸਾਡੇ ਕੋਲ ਇੱਥੇ ਪਹੁੰਚੇ ਨੇ ਤੇ ਮੈਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦਾ ਇੱਥੇ ਪਹੁੰਚਣ ਲਈ ਜੀ।
ਬਹੁਤ ਸ਼ੁਕਰੀਆ ਸਰ, ਮੈਂ ਛੋਟਾ ਤੁਹਾਡੇ ਤੋਂ, ਤੁਸੀਂ ਵੱਡਾ ਕਿਹਾ। ਭਾਈ ਸਾਹਿਬ ਜੀ, ਜਿਵੇਂ ਮੈਂ ਸ਼ੁਰੂ ਦੇ ਵਿੱਚ ਕਿਹਾ ਕਿ ਪੰਜਾਬੀ ਖਾਣੇ ਦੇ ਬੜੇ ਸ਼ੌਕੀਨ ਹੁੰਦੇ ਨੇ, ਕੁਕਿੰਗ ਕਰਨ ਦਾ ਟਾਈਮ ਨਹੀਂ ਹੁੰਦਾ। ਤੁਸੀਂ ਖਾਸ ਤੌਰ 'ਤੇ ਇੱਥੇ ਰੋਪੜ ਦੇ ਵਿੱਚ ਇਹ ਚੀਜ਼ਾਂ ਤਿਆਰ ਕਰ ਰਹੇ ਹੋ ਬਿਲਕੁਲ ਸੜਕ ਦੇ ਉੱਤੇ, ਹੈ ਨਾ? ਤੇ ਇਹ ਤੁਹਾਡਾ ਇਹਦਾ ਸਬੱਬ ਕਿਵੇਂ ਬਣਿਆ ਇੱਥੇ ਇਹ ਚੀਜ਼ਾਂ ਲਾਉਣ ਦਾ, ਕਰਨ ਦਾ, ਤੇ ਲੋਕ ਕਿਵੇਂ ਰਿਸਪੌਂਸ ਦੇ ਰਹੇ ਆ?
ਦੇਖੋ ਜੀ, ਪਹਿਲਾਂ ਫੂਡ ਦਾ, ਮੈਂ ਖੁਦ ਫੂਡੀ ਹਾਂ ਤੇ ਜਿਵੇਂ ਕਿ ਤੁਸੀਂ ਦੱਸਿਆ ਕਿ ਨੈਸ਼ਨਲੀ ਇੰਟਰਨੈਸ਼ਨਲੀ ਮੈਂ ਗੱਤਕਾ ਖੇਡਦਾ ਰਿਹਾ ਹਾਂ ਤੇ ਮੈਂ ਇੰਡੀਆ ਦੇ ਵਿੱਚ ਤਕਰੀਬਨ ਹਰ ਸਟੇਟ ਦੇ ਵਿੱਚ ਗੱਤਕਾ ਖੇਡਿਆ ਤੇ ਜਦ ਵੀ ਉੱਥੇ ਸਟੇਟ ਦੇ ਵਿੱਚ ਕਿਤੇ ਵੀ ਜਾਣਾ ਤਾਂ ਖਾਣ ਪੀਣ ਦੇ ਸ਼ੌਕੀਨ ਪੰਜਾਬੀ ਹੁੰਦੇ ਨੇ ਤੇ ਮੈਂ ਖੁਦ ਉੱਥੇ ਜਾ ਕੇ ਫੂਡ ਟਰਾਈ ਕਰਦਾ ਰਹਿੰਦਾ ਸੀਗਾ।
ਅੱਛਾ ਅੱਛਾ।
ਤੇ ਉਸ ਤੋਂ ਬਾਅਦ ਇੰਟਰਨੈਸ਼ਨਲੀ ਗਏ, ਉੱਥੇ ਵੀ ਟਰਾਈ ਕੀਤਾ ਫੂਡ ਤੇ ਮੈਨੂੰ ਖੁਦ ਨੂੰ ਵੀ ਸ਼ੌਂਕ ਸੀਗਾ ਕੁਕਿੰਗ ਦਾ ਵੀ ਤੇ ਫੂਡ ਟਰਾਈ ਕਰਨ ਦਾ ਵੀ। ਤਾਂ ਮੇਰਾ ਮਨ ਸੀਗਾ ਕਿ ਮੈਂ ਰੈਸਟੋਰੈਂਟ ਕਰਾਂ ਤੇ ਲੋਕਡਾਊਨ ਲੱਗਣ 'ਤੇ ਜਦੋਂ ਕਿ ਮੈਂ ਗੱਤਕੇ ਦੇ ਸ਼ੋਜ਼ ਵੀ ਕਰ ਰਿਹਾ ਸੀ, ਜੋਬ ਵੀ ਕਰ ਰਿਹਾ ਸੀ, ਲੋਕਡਾਊਨ ਦੇ ਵਿੱਚ ਮੇਰੇ ਕੋਲ ਟਾਈਮ ਸੀਗਾ ਤੇ ਉਸ ਤੋਂ ਬਾਅਦ ਮੈਂ ਇਸ ਫੀਲਡ ਦੇ ਵਿੱਚ ਆਇਆ ਤੇ ਇਸ ਫੀਲਡ ਦੇ ਵਿੱਚ ਆਉਣ ਤੋਂ ਬਾਅਦ 2022 ਦੇ ਵਿੱਚ ਫਿਰ ਮੈਂ ਇੱਥੇ ਦਾ ਚਾਂਪ ਸਟਰੀਟ ਨਾਮ ਤੋਂ ਰੈਸਟੋਰੈਂਟ ਸਟਾਰਟ ਕੀਤਾ, ਜਿਹਦੇ ਵਿੱਚ ਸਾਡੇ ਕੋਲ ਜੇ ਜਲਦੀ ਤੁਸੀਂ ਗੈਟ ਰੈਡੀ ਫੂਡ ਚਾਹੁੰਦੇ ਆ ਤਾਂ ਸਾਡੇ ਕੋਲ ਰੋਲਸ ਹੈਗੇ ਨੇ, ਜਿਹਦੇ ਵਿੱਚ ਪਨੀਰ ਟਿੱਕਾ ਰੋਲ ਆ, ਚਾਂਪ ਰੋਲ ਆ ਤੇ ਸੋਇਆ ਚਾਂਪ ਦੀ ਵਰਾਇਟੀਜ਼ ਬਹੁਤ ਹੱਦ ਤੱਕ ਆ ਤੇ ਜਿਵੇਂ ਦੇ ਫਲੇਵਰ ਤੁਸੀਂ ਕਹੋਗੇ ਮੈਂ ਉਵੇਂ ਦੇ ਤੁਹਾਨੂੰ ਬਣਾ ਕੇ ਟੇਸਟ ਕਰਵਾ ਸਕਦਾ।
ਅੱਛਾ, ਕਿਆ ਬਾਤ ਹੈ ਬਈ। ਰਿਸਪੌਂਸ ਦੀ ਵੀ ਗੱਲ ਕੀਤੀ ਸੀਗੀ, ਮੈਂ ਇੱਕ ਕੁਐਸਚਨ ਹੋਰ ਐਡ ਕਰ ਦਿੰਦਾ।
ਬਈ ਤੁਸੀਂ ਰੈਸਟੋਰੈਂਟ ਬਣਾ ਲਿਆ, ਮੈਂ ਇੱਕ ਵਾਰੀ ਆ ਦਿਖਾ ਦੇਵਾਂ, ਜਗਮੀਤ ਨੂੰ ਕਵਾਂਗਾ, ਕਿਉਂਕਿ ਸਟਰੀਟ ਦਾ ਨਾਮ ਆਉਂਦਾ ਨਾ ਜਦੋਂ, ਤਾਂ ਉਦੋਂ ਬੜੀਆਂ ਤਸਵੀਰਾਂ ਬਣ ਜਾਂਦੀਆਂ, ਲੋਕ ਲੁੱਕ ਨਹੀਂ ਦਿੰਦੇ, ਪਰ ਬਾਈ ਨੇ ਖਾਸ ਤੌਰ 'ਤੇ ਲੁੱਕ ਦਿੱਤੀ ਹੈ। ਬਹੁਤ ਚੀਜ਼ਾਂ ਜਿਹੜੀਆਂ ਨੇ ਆਪ ਤਿਆਰ ਕਰਵਾਈਆਂ ਨੇ, ਇਹ ਸਾਰਾ ਕੁਛ। ਇੱਥੋਂ ਸੜਕ ਬਣਾ ਦਿੱਤੀ, ਉਹਦੇ ਉੱਤੇ ਗੱਡੀਆਂ ਖੜ੍ਹੀਆਂ ਹੋਈਆਂ ਨੇ, ਭਾਵੇਂ ਮੰਤਰੀ ਦੀ ਗੱਡੀ ਹੈ, ਸਕੂਲ ਵੈਨ ਹੈ, ਟਰੱਕ, ਟੈਂਪੂ ਜੋ ਵੀ ਹੈ, ਸਾਰੀਆਂ ਬਾਈ ਨੇ ਇੱਥੇ ਖੜ੍ਹਾ ਦਿੱਤੀਆਂ। ਅਤੇ ਇੱਕ ਇਹ ਹੋ ਜਾਂਦਾ ਸਾਡੇ ਨਾ ਸੋਸ਼ਲ ਮੀਡੀਆ ਦੇ ਉੱਤੇ ਬੜਾ ਚੱਲਦਾ, ਜਿਹੜਾ ਬੰਦਾ ਸਾਈਡ ਦੇ ਉੱਤੇ ਸੜਕ 'ਤੇ ਕੋਈ ਵੈਸੇ ਰੇਹੜੀ ਲਾ ਕੇ ਖੜ੍ਹਾ ਹੈ, ਪੰਜਾਬੀ ਆ, ਉਹਦੀ ਕਹਾਣੀ ਵੱਡੀ ਆ, ਤਾਂ ਮਿੰਟਾਂ 'ਚ ਪਹੁੰਚ ਜਾਂਦੇ ਆ। ਜਦੋਂ ਰੈਸਟੋਰੈਂਟ ਕਰ ਲਏ ਉਹੀ ਬੰਦਾ, ਤਾਂ ਕੋਈ ਨਹੀਂ ਪਹੁੰਚਦਾ। ਇਹ ਸਵਾਲ ਹੋ ਜਾਂਦੇ ਨੇ ਉਦੋਂ ਬਈ ਅਸੀਂ ਪ੍ਰਮੋਸ਼ਨਾਂ ਘੱਟ ਕਰਦੇ ਹਾਂ। ਉਹੀ ਬੰਦਾ ਹੁੰਦਾ ਜਿਹੜਾ ਰੋਡ ਦੇ ਉੱਤੇ ਖੜ੍ਹਾ ਹੁੰਦਾ, ਇਹ ਉਹੀ ਬੰਦਾ ਹੁੰਦਾ ਜਿਹੜਾ ਰੈਸਟੋਰੈਂਟ 'ਚ ਹੁੰਦਾ। ਫਰਕ ਇਹੀ ਹੁੰਦਾ ਕਿ ਉਹ ਨਜ਼ਰੀਆ ਬਦਲ ਜਾਂਦਾ ਦੇਖਣ ਦਾ। ਬਈ ਹੋਇਆ ਕਦੇ ਐਵੇਂ ਦਾ ਕਿ ਤੁਸੀਂ ਰੈਸਟੋਰੈਂਟ ਕੀਤਾ ਹੋਵੇ, ਕਿਸੇ ਨੂੰ ਕਿਹਾ ਹੋਵੇ ਕਿ ਸਾਡੇ ਨਾਲ ਵੀ ਆਓ ਕਦੇ ਵੀ, ਸਾਡੇ ਵੀ ਕਰ ਦਿਓ ਪ੍ਰਮੋਸ਼ਨ?
ਬਿਲਕੁਲ ਜੀ, ਕਿਹਾ ਮੈਂ ਕਈਆਂ ਨੂੰ ਕਿਹਾ, ਇੱਦਾਂ ਨਹੀਂ ਮੈਂ ਕਹਿੰਦਾ ਕਿ ਨਹੀਂ ਕੀਤਾ, ਕਿਸੇ ਨੇ ਸਾਥ ਦਿੱਤਾ ਅਤੇ ਕਾਫੀ ਜਣਿਆਂ ਨੂੰ ਕਿਹਾ ਕਿ ਕਈਆਂ ਨੇ ਨਹੀਂ ਸਾਥ ਦਿੱਤਾ। ਜੇ ਮੇਰੇ ਜਿੰਨੇ ਵੀ ਲਿੰਕ ਦੇ ਵਿੱਚ ਮਿੱਤਰ ਸੱਜਣ ਹੈਗੇ ਨੇ, ਉਹ ਸਾਰੇ ਮੇਰੇ ਬਾਰੇ ਜਾਣਦੇ ਨੇ। ਇਹਦੇ ਵਿੱਚ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਸੜਕ ਦੇ ਉੱਤੇ ਨਜ਼ਰੀਆ ਬਦਲ ਜਾਂਦਾ, ਇਹਦੇ ਵਿੱਚ ਗੱਲ ਦੋ ਹੁੰਦੀਆਂ। ਜਿਵੇਂ ਕਿ ਅਸੀਂ ਚੰਡੀਗੜ੍ਹ ਮੋਹਾਲੀ ਸ਼ਹਿਰ ਦੇ ਵਿੱਚ ਗੱਲ ਕਰਦੇ ਹਾਂ, ਤਾਂ ਉੱਥੇ ਨਜ਼ਰੀਆ ਐਵੇਂ ਬਦਲ ਜਾਂਦਾ ਕਿ ਕਈ ਵਾਰ ਅਸੀਂ ਬੈਕਗਰਾਊਂਡ ਨਹੀਂ ਪਤਾ ਹੁੰਦਾ ਸਾਨੂੰ ਉਹਦਾ। ਕਈ ਵਾਰ ਇੱਕ ਪਾਸੇ ਆ ਜਾਂਦਾ ਫੇਮ, ਇੱਕ ਪਾਸੇ ਤਾਂ ਲੋੜਵੰਦ ਬੰਦਾ ਜਿਹੜਾ ਮਿਹਨਤ ਕਰ ਰਿਹਾ ਉਹ ਆ, ਇੱਕ ਪਾਸੇ ਅੱਜ ਦੇ ਟਰੈਂਡ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਫੇਮ ਲੈਣ ਦੇ ਚੱਕਰ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਪਰਸਨੈਲਿਟੀਜ਼ ਨੇ ਜਿਨ੍ਹਾਂ ਨੇ ਫੂਡ ਕਾਰਟ ਲਾ ਕੇ ਕਿਤੇ ਦੀ ਕਿਤੇ ਨਾਮ ਬਣਾ ਕੇ ਅਤੇ ਅੱਜ ਕਿਤੇ ਦੀ ਕਿਤੇ ਪਹੁੰਚੇ ਨੇ।
ਨਾਮ ਬਣਾ ਲਿਆ। ਬਿਲਕੁਲ
ਇਹ ਤੁਸੀਂ ਮੀਡੀਆ ਦੇ ਵਿੱਚ ਰਹਿੰਦੇ ਹੋ, ਤੁਹਾਨੂੰ ਪਤਾ ਵੀ ਆ।
ਬਿਲਕੁਲ ਬਿਲਕੁਲ
ਜਿਹੜਾ ਬੰਦਾ ਮਿਹਨਤ ਕਰਦਾ, ਹੁਣ ਜੇ ਮੈਂ ਮਿਹਨਤ ਕਰਕੇ ਮੈਂ ਰੈਸਟੋਰੈਂਟ ਲਾਈਨ ਦੇ ਵਿੱਚ ਆਇਆ, ਅਤੇ ਇਹ ਤਾਂ ਹੈ ਨਹੀਂ ਕਿ ਮੈਂ ਘਰ ਪੱਖੋਂ ਬਹੁਤ ਲੈਂਡਲੋਰਡ ਹਾਂ ਜਾਂ ਮੈਂ ਬਹੁਤ ਰਿਚ ਫੈਮਿਲੀ ਤੋਂ ਬਿਲੋਂਗ ਕਰਦਾ ਕਿ ਬਣਾ ਦਿੱਤਾ ਤਾਂ ਜੇ ਕਸਟਮਰ ਆ ਗਏ ਤਾਂ ਠੀਕ ਆ, ਨਹੀਂ ਤਾਂ ਮੈਂ ਹੁਣ ਇੰਨੀ ਉਮੀਦ ਨਾਲ, ਇੰਨੇ ਸ਼ੌਂਕ ਨਾਲ, ਇਕੱਲੀ ਇਕੱਲੀ ਚੀਜ਼ ਆਪਣੀ ਰੀਝ ਨਾਲ, ਜੋ ਮੇਰਾ ਰੈਸਟੋਰੈਂਟ ਦਾ ਨਾਮ ਆ ਉਹਦੇ ਰਿਲੇਟਡ ਬਣਾਇਆ ਅਤੇ ਉਮੀਦ ਵੀ ਕਰਦਾ ਕਿ ਸਾਰੇ ਜਣੇ ਆਉਣ, ਰਿਸਪੋਂਸ ਦੇਣ, ਫੂਡ ਟਰਾਈ ਕਰਨ, ਵਾਈਬ ਇੱਥੇ ਐਂਬੀਐਂਸ ਆ ਕੇ ਵੇਖਣ ਅਤੇ ਜੇ ਕਮੀ ਪੇਸ਼ੀ ਹੈ ਮੈਨੂੰ ਦੱਸਣ, ਅਸੀਂ ਉਹ 'ਤੇ ਕੰਮ ਕਰਾਂਗੇ, ਅਸੀਂ ਉਹਨੂੰ ਦੂਰ ਕਰਾਂਗੇ।
ਬਿਲਕੁਲ। ਗੋਲ ਦਮਾਲਾ ਦਾੜਾ ਪ੍ਰਕਾਸ਼, ਤੇ ਗੱਤਕੇ ਦੇ ਵਿੱਚ ਵੀ ਪੂਰਾ ਬਾਈ ਨੇ ਕਹਿੰਦਾ ਜੋਸ਼ ਬੰਨੀ ਰੱਖਿਆ ਨਾ ਤੁਸੀਂ ਜਿਸ ਚੀਜ਼ ਨਾਲ, ਤੇ ਖਾਸ ਤੌਰ 'ਤੇ ਇੱਕ ਤਸਵੀਰ ਬਣ ਜਾਂਦੀ, ਨਜ਼ਰੀਆ ਬਣ ਜਾਂਦਾ, ਖਾਸ ਕਰਕੇ ਜਦੋਂ ਦਮਾਲਾ ਹੁੰਦਾ, ਕਹਿੰਦੇ ਪੰਜਾਬੀ ਹੈ, ਕੋਈ ਗੰਦ ਪਿੱਲ ਨਹੀਂ ਖਵਾਏਗਾ।
ਬਿਲਕੁਲ
ਜ਼ਿਆਦਾਤਰ ਤਾਂ ਆਪਣੇ ਕਹਿੰਦੇ ਪੰਜਾਬੀ ਦੂਜੇ ਪਾਸੇ ਨੂੰ ਖੜ੍ਹਦੇ ਜਾ ਕੇ ਵੀ ਕੋਈ ਗੰਦ ਪਿੱਲ ਖਾ ਲਓ, ਕੋਈ ਚੱਕਰ ਨਹੀਂ।
ਬਿਲਕੁਲ
ਸਾਫ਼ ਸਫਾਈ ਖਾਂਦੇ ਇੱਥੇ ਆ ਕੇ ਕਿ ਨਹੀਂ, ਫਿਰ ਗੰਦ ਪਿੱਲ ਹੀ ਖਾਈ ਜਾ ਰਹੇ ਕਈ?
<laughs> ਦੇਖੋ, ਆਪੋ ਆਪਣਾ ਨਜ਼ਰੀਆ, ਅਸੀਂ ਤਾਂ ਬਹੁਤ ਜ਼ੋਰ ਲਾਉਂਦੇ ਹਾਂ ਕਿ ਹਰ ਕਿਸੇ ਨੂੰ ਖਿੱਚਣ ਨੂੰ ਕਿ ਸਾਡੇ ਕੋਲ ਆਉਣ। ਜੇ ਤੁਸੀਂ ਮਤਲਬ ਕਿ ਹੁਣ ਕਹਿਣ ਦਾ ਨਜ਼ਰੀਆ ਇਹੀ ਹੈ ਕਿ ਜੇ ਤੁਸੀਂ ਕਹਿੰਦੇ ਆ ਕਿ ਫੂਡ ਕਾਰਟ ਲੱਗੀ ਆ ਤਾਂ ਨਜ਼ਰੀਆ ਬਦਲ ਜਾਂਦਾ। ਜੇ ਅੱਜ ਮੈਂ ਰੈਸਟੋਰੈਂਟ ਕੀਤਾ, ਫਿਰ ਆਉਣ ਵਾਲੇ ਟਾਈਮ ਦੇ ਵਿੱਚ ਇਹੀ ਹੋਊਗਾ ਕਿ ਮੈਂ ਛੱਡ ਕੇ ਮੈਂ ਵੀ ਰੇਹੜੀ ਲਾ ਲੈਂਦਾ ਆ ਅਤੇ ਲੋਕਾਂ ਦਾ ਨਜ਼ਰੀਆ ਬਦਲੂਗਾ।
ਫੂਡ ਕਾਰਟ
ਤਰਸ, ਇੱਕ ਤਰ੍ਹਾਂ ਤਰਸ ਦਾ ਆਧਾਰ ਆ ਜਾਊਗਾ ਕਿ ਭਾਈ ਤਰਸ ਕਰਨਗੇ ਕਿ ਵੀ ਹਾਂ ਭਾਈ ਬੰਦਾ ਰੇਹੜੀ ਲਾ ਕੇ ਖੜ੍ਹਾ, ਇਹਦੇ ਕੋਲ ਖਾ ਲਓ, ਜੋ ਹੋਊਗਾ ਖਾ ਲੈਂਦੇ ਹਾਂ। ਹਾਲਾਂਕਿ ਇਹ ਨਹੀਂ ਪਤਾ ਕਿ ਉਹ ਖਵਾ ਕੀ ਰਿਹਾ ਆ।
ਬਿਲਕੁਲ
ਮਤਲਬ ਕਿ ਜੇ ਮੈਨੂੰ ਆਪਣੀ ਚੀਜ਼ 'ਤੇ ਭਰੋਸਾ ਹੈ ਕਿ ਮੈਂ ਕੁਆਲਿਟੀ ਦੇ ਰਿਹਾ, ਜੇ ਮੈਂ ਉਸ ਚੀਜ਼ ਦੀ ਪੂਰੀ ਕੋਸਟ ਲੈ ਰਿਹਾ, ਤਾਂ ਮੈਨੂੰ ਉਸ 'ਤੇ ਭਰੋਸਾ ਹੈ ਕਿ ਮੈਂ ਵਧੀਆ ਹੀ ਖਵਾਵਾਂਗਾ।
ਬਿਲਕੁਲ।
ਅਤੇ ਉਸ ਚੀਜ਼ ਕਰਕੇ ਜੇ ਹੁਣ ਲੋਕਾਂ ਨੂੰ ਨਹੀਂ ਪਸੰਦ ਹੈਗਾ ਤਾਂ ਉਹ ਫਿਰ ਹੁਣ ਉਹਦੇ ਵਿੱਚ ਅਸੀਂ ਕੁਛ ਨਹੀਂ ਕਹਿ ਸਕਦੇ। ਮੈਂ ਆਪਣੇ ਵੱਲੋਂ ਬਹੁਤ ਜ਼ੋਰ ਲਾਉਂਦਾ ਕਿ ਹਾਂ ਵਾਕਿਆ ਤੁਸੀਂ ਹਾਈਜੀਨਿਕ ਦੇਖੋ। ਜੇ ਹੁਣ ਓਇਲ ਆ, ਕਈ ਕਈ ਵਾਰ ਕਾਲਾ ਹੋਇਆ ਹੁੰਦਾ ਅਤੇ ਉਹ ਫੂਡ ਟਰਾਈ ਖਾਂਦੇ ਆ। ਮੈਂ ਉਹਦੇ ਕਿਸੇ ਦੀ ਕਿੰਤੂ ਪਰੰਤੂ ਕਿਸੇ ਦੀ ਮਿਹਨਤ 'ਤੇ ਨਹੀਂ ਕਰਦਾ, ਪਰ ਹਾਂ ਇੱਕ ਵਾਰ ਮੌਕਾ ਸਾਰਿਆਂ ਨੂੰ ਦੇਣਾ ਚਾਹੀਦਾ ਤਾਂ ਕਿ ਕਮੀ ਪੇਸ਼ੀ ਆ ਉਹ ਵੀ ਦੱਸਣੀ ਚਾਹੀਦੀ ਆ।
ਬਿਲਕੁਲ।
ਮੈਂ ਇਹ ਨਹੀਂ ਕਹਿ ਰਿਹਾ ਕਿ ਮੇਰੇ ਕੋਲ ਆ ਕੇ ਤੁਸੀਂ ਫੂਡ ਟਰਾਈ ਕਰੋ, ਜਿੱਥੇ ਕਮੀ ਪੇਸ਼ੀ ਆ ਮੈਨੂੰ ਦੱਸੋ, ਮੈਂ ਉਹਨੂੰ ਦੂਰ ਕਰੂੰਗਾ। ਪਰ ਹਾਂ ਇੱਕ ਬੰਦੇ ਨੇ ਉਮੀਦ ਨਾਲ, ਕਿਉਂਕਿ ਇਹ ਚੀਜ਼ ਮੈਨੂੰ ਸਰਾਊਂਡਿੰਗ ਤੋਂ ਹੀ ਕਿਹਾ ਗਿਆ ਸੀ, ਮਤਲਬ ਕਿ ਕਹਿ ਲਓ ਮਿੱਤਰ ਸੱਜਣ ਕਹਿ ਲਓ ਜਾਂ ਕਸਟਮਰਸ ਕਹਿ ਲਓ, ਕਿਉਂਕਿ ਜਦੋਂ ਮੈਂ ਸਟਾਰਟਿੰਗ ਕੀਤੀ ਸੀਗੀ ਮੈਂ ਸਿੰਪਲ ਕੁਰਸੀਆਂ ਟੇਬਲ ਲਾ ਕੇ ਕੀਤੇ ਸੀਗੇ।
ਅੱਛਾ,
ਨਾਲ ਵਾਲੇ ਮੇਰੇ ਰੈਸਟੋਰੈਂਟ ਓਪਨ ਹੁੰਦੇ ਸੀਗੇ, 20-25 ਲੱਖ ਰੁਪਈਆ ਲਾ ਕੇ ਰੈਸਟੋਰੈਂਟ ਓਪਨ ਹੁੰਦਾ ਸੀ। ਅਤੇ ਇਹ ਇੱਕ ਨੈਚੁਰਲੀ ਇਫੈਕਟ ਆ ਕਿ ਹਾਂ ਅੱਛਾ ਯਾਰ ਵਧੀਆ ਰੈਸਟੋਰੈਂਟ ਆ। ਉਹ ਮੈਨੂੰ ਵੀ ਕਿਤੇ ਲੱਗਦਾ ਸੀ ਕਿ ਹਾਂ ਮੈਂ ਵੀ ਕੁਛ ਕਰਾਂ। ਅਤੇ ਫਿਰ ਜਦੋਂ ਹੁਣ ਆਹ ਮੈਂ ਐਂਬੀਐਂਸ ਦੇ ਨਾਲ ਲੈ ਕੇ ਆਇਆ ਅਤੇ ਫਿਰ ਵੀ ਜੇ ਨਾ ਰਿਸਪੋਂਸ ਮਿਲੇ ਤਾਂ ਫਿਰ ਕਿਤੇ ਨਾ ਕਿਤੇ ਦੁੱਖ ਲੱਗਦਾ। ਫਿਰ ਇਹੀ ਆ ਕਿ ਮੈਂ ਵੀ ਬੰਦ ਕਰਕੇ ਰੇਹੜੀ ਲਾ ਲੈਂਦਾ ਹਾਂ ਅਤੇ ਉਹ ਜ਼ਿਆਦਾ ਸਾਰੇ ਆਉਣਗੇ ਅਤੇ ਨਾਲੇ ਵਧੀਆ ਰਿਸਪੋਂਸ ਮਿਲੂਗਾ, ਨਾਲੇ ਮੀਡੀਆ ਪਹੁੰਚੂਗਾ ਜਿੱਦਾਂ ਬਾਕੀਆਂ ਕੋਲ ਪਹੁੰਚਦੇ ਨੇ।
ਉੱਥੇ ਸਾਰੇ ਆਣਗੇ। ਹਾਂ,
ਕਿਉਂਕਿ ਰੈਸਟੋਰੈਂਟ ਦੇ ਵਿੱਚ ਤਾਂ ਮੀਡੀਆ ਕਹਿੰਦੇ ਆ ਭਾਈ ਪੈਸੇ ਵਾਲਾ ਹੈ, ਇਹਦੇ ਕੋਲ ਜਾ ਕੇ ਅਸੀਂ ਕੀ ਕਰਨਾ ਨਾ, ਵੀ ਇਹਦੀ ਤਾਂ ਪਹਿਲਾਂ ਹੀ ਬੱਲੇ ਬੱਲੇ ਆ। ਪਰ ਸੱਚ ਜਾਣਨ ਤੋਂ ਬਿਨਾਂ ਅਸੀਂ ਕਿਸੇ ਨੂੰ ਜੱਜ ਨਾ ਕਰੀਏ ਤਾਂ ਚੰਗੀ ਗੱਲ ਆ।
ਜੱਜ ਨਾ ਕੀਤਾ ਗਿਆ। ਅੱਛਾ ਬਈ, ਹਿਸਟਰੀ ਦੀ ਗੱਲ ਕੀਤੀ, ਜਿਵੇਂ ਤੁਸੀਂ ਗੱਤਕਾ ਦੇ ਨਾਲ ਜੁੜੇ ਹੋਏ ਹੋ ਨਾ, ਦਲੇਰ ਗੱਤਕਾ ਗਰੁੱਪ ਹੈ ਨਾ?
ਦਲੇਰ ਖਾਲਸਾ।
ਹਾਂ, ਤਾਂ ਤੁਸੀਂ ਉੱਧਰ ਵੀ ਗੱਤਕੇ ਦੇ ਨਾਲ ਸਾਰੀਆਂ ਚੀਜ਼ਾਂ ਦੇਖ ਰਹੇ ਸੀ, ਕਰ ਰਹੇ ਸੀਗੇ, ਬਹੁਤ ਦੂਰ ਦੂਰ ਤੱਕ ਖੇਡੇ। ਤੁਹਾਡਾ ਉੱਧਰੋਂ ਇੱਧਰ ਆਉਣ ਦਾ ਕੀ ਮਕਸਦ ਸੀਗਾ ਕਿ ਇਹ ਕੰਮ ਵੀ ਕੀਤਾ ਜਾ ਸਕੇ?
ਮਕਸਦ ਦੇਖੋ ਹੁਣ ਤੁਹਾਨੂੰ ਜਿਵੇਂ ਦੱਸਿਆ ਲੋਕਡਾਊਨ ਤੋਂ ਬਾਅਦ ਸਟਾਰਟ ਕੀਤਾ। ਇੱਕ ਗੱਤਕੇ ਦੇ ਵਿੱਚ ਅਸੀਂ ਨੈਸ਼ਨਲ TV 'ਤੇ ਵੀ ਗਏ ਹਾਂ, ਖੇਡੇ ਹਾਂ। ਇਹੋ ਜਿਹਾ ਕੋਈ ਮਕਸਦ ਨਹੀਂ ਸੀਗਾ, ਬਸ ਇਹ ਸੀਗਾ ਕਿ ਨਾਲ ਇੱਕ ਰੋਜ਼ਗਾਰ ਹੋ ਜਾਂਦਾ। ਹੁਣ ਜੇ ਮੈਂ ਇਹੀ ਪੈਸਾ ਲਾ ਕੇ ਬਾਹਰ ਨੂੰ ਚਲ ਜਾਂਦਾ, ਉੱਥੇ ਜਾ ਕੇ ਵੀ ਮੈਂ ਲੇਬਰ ਕਰਨੀ ਸੀਗੀ।
ਕਈ ਲੋਕ ਤਾਂ ਹੁਣ ਵੀ ਪੋਸਟਾਂ ਪਾਉਣਗੇ, ਕਈ ਪਾ ਦਿੰਦੇ ਆ ਕਿ ਬਾਹਰ ਨਹੀਂ ਜਾਣਾ ਚਾਹੀਦਾ, ਇੱਥੇ ਕਮਾਓ, ਇੱਥੇ ਸਾਰਾ ਕੁਛ ਹੈ, ਪੰਜਾਬੀ ਬੜੇ ਸਾਥ ਦਿੰਦੇ ਨੇ, ਐਵੇਂ ਦੇ ਬੜੇ ਪੰਪ ਦਿੰਦੇ ਆ।
ਉਹ ਵੀ
ਫਿਰ ਜਦੋਂ ਕੋਈ ਇਨਵੈਸਟ ਕਰ ਲਏ ਉਦੋਂ ਫਿਰ ਕੋਈ ਨਹੀਂ।
ਹੁਣ ਉਹੀ ਗੱਲ ਆ ਨਾ, ਜੇ ਹੁਣ ਮਕਸਦ ਦੇਖੋ, ਗੱਤਕੇ ਨੂੰ ਅਸੀਂ ਐਜ਼ ਅ ਪ੍ਰੋਫੈਸ਼ਨਲ ਅਸੀਂ ਖੇਡੇ ਹਾਂ ਅਤੇ TV shows ਕੀਤੇ ਨੇ, ਬਹੁਤ ਵਧੀਆ ਸਾਨੂੰ ਰਿਸਪੋਂਸ, ਸੰਗਤ ਨੇ ਬਹੁਤ ਪਿਆਰ ਦਿੱਤਾ। ਪਰ ਕਿਤੇ ਨਾ ਕਿਤੇ ਆ ਕੇ ਸਾਨੂੰ ਇੱਕ ਰੋਜ਼ਗਾਰ, ਹੁਣ ਹਰੇਕ ਕਿਸੇ ਦੀ ਪਰਿਵਾਰ ਨੂੰ ਜੇ ਅੱਗੇ ਅਸੀਂ ਦੇਖਣਾ ਆ, ਪਰਿਵਾਰ ਖਾਤਰ ਕੋਈ ਨਾ ਕੋਈ ਕੰਮ ਤਾਂ ਨਾਲ ਕਰਨਾ ਪੈਣਾ ਸੀਗਾ ਨਾ। ਅਤੇ ਉਹੀ ਜੇ ਮੈਂ ਪਰਿਵਾਰ ਨੂੰ ਛੱਡ ਕੇ ਬਾਹਰ ਚਲ ਜਾਂਦਾ, ਉੱਥੇ ਜਾ ਕੇ ਵੀ ਦਿਹਾੜੀਆਂ ਪਹਿਲਾਂ ਸਟਾਰਟ ਕਰਨੀਆਂ ਸੀਗੀਆਂ, ਫਿਰ ਮਿਹਨਤ ਕਰਨੀ ਸੀ। ਜੇ ਮੈਂ ਉਹੀ ਇਨਵੈਸਟਮੈਂਟ ਇੰਡੀਆ 'ਚ ਇੱਥੇ ਕੀਤੀ ਆ ਅਤੇ ਹੁਣ ਉਹ ਆਊਟਪੁੱਟ ਉਹੋ ਜਿਹਾ, ਹੁਣ ਜਿੱਦਾਂ ਤੁਸੀਂ ਕਿਹਾ ਕਿ ਕਮੈਂਟ ਕਰਨਗੇ, ਹੁਣ ਲੋਕਾਂ ਨੇ ਤਾਂ ਇਹਨਾਂ ਦੇ ਇਸ ਗੱਲਾਂ ਦੇ ਵਿੱਚੋਂ ਵੀ ਨੈਗੇਟਿਵ ਕਿਤੋਂ ਨਾ ਕਿਤੋਂ ਬਹੁਤ ਗੱਲਾਂ ਕੱਢ ਲੈਣੀਆਂ।
ਇਹ ਕਹਿਣਗੇ ਕਿ ਕਿਸਮਤ ਹੁੰਦੀ ਹੈ, ਕੋਈ ਨਾ ਮਹਾਰਾਜ ਨੇ ਆਪੀ ਭਲੀ ਕਰਨੀ ਹੈ, ਹਨਾ, ਇਹ ਵੀ ਚੀਜ਼ਾਂ ਕਹਿ
ਹਾਂਜੀ, ਇਹ ਵੀ ਕਹਿਣਗੇ ਕਿ ਬਿਜ਼ਨਸ ਟਾਈਮ ਲੈਂਦਾ, ਪਰ ਮੈਂ ਟਾਈਮ ਦੇ ਦਿੱਤੇ 4 ਸਾਲ, ਜੇ ਸਰਵਾਈਵ ਕਰਨ ਵਾਲਾ ਵੀ ਕੰਮ ਨਾ ਹੋਵੇ ਫਿਰ ਮੈਂ ਕਿੱਥੇ ਜਾਵਾਂ?
ਟਾਈਮ ਲੈਂਦਾ। ਆਂਢ ਗੁਆਂਢ ਤਾਂ ਵੀ ਆ ਕੇ ਇੱਥੇ ਖਾ ਸਕਦਾ, ਰੋਪੜ ਇੰਨਾ ਵੱਡਾ, ਉਹ ਤਾਂ ਆ ਕੇ ਛਕ ਸਕਦਾ, ਗੰਦ ਪਿੱਲ ਖਾਣ ਨਾਲੋਂ ਤਾਂ ਇੱਥੇ ਆ ਕੇ ਖਾ ਸਕਦਾ।
ਬਿਲਕੁਲ ਜੀ, ਚਮਕੌਰ ਸਾਹਿਬ ਨਾਲ ਆ ਜੀ, ਮੋਰਿੰਡਾ ਨਾਲ ਆ ਜੀ, ਬਲਾਚੌਰ, ਨਵਾਂ ਸ਼ਹਿਰ, ਕੁਰਾਲੀ ਅਤੇ ਆ ਸਕਦੇ ਨੇ। ਮੈਂ ਹਾਈਵੇ ਦੇ ਉੱਤੇ ਬੈਠਾ, ਬਹੁਤ ਉਮੀਦ ਕਰਦਾ ਹਾਈਵੇ ਦੇ ਉੱਤੇ ਜਿਹੜਾ ਚੰਡੀਗੜ੍ਹ, ਮੋਹਾਲੀ, ਬਲਾਚੌਰ, ਨਵਾਂ ਸ਼ਹਿਰ, ਜਲੰਧਰ ਤੋਂ ਆਉਂਦੇ ਨੇ, ਇੱਕ ਵਾਰ ਆਉਣ, ਮੌਕਾ ਦੇਣ। ਮਾਰਕੀਟ ਪੂਰੀ ਬਣੀ ਹੋਈ ਆ। ਮੈਂ ਇੱਥੇ ਇਹ ਨਹੀਂ ਕਹਿ ਰਿਹਾ ਇਕੱਲਾ ਮੇਰੇ ਕੋਲ ਆਉਣ, ਮਾਰਕੀਟ ਦੇ ਵਿੱਚ ਹੋਰ ਫੂਡ ਕੋਰਟ ਵੀ ਹੈਗੇ ਆ, ਉਹਨਾਂ ਕੋਲ, ਸਾਰਿਆਂ ਕੋਲ ਆਉਣ, ਤਾਂ ਕਿ ਜੇ ਉਹਨਾਂ ਕੋਲ ਆਉਣਗੇ, ਕੱਲ੍ਹ ਨੂੰ ਮੇਰੇ ਕੋਲ ਆਉਣਗੇ, ਮੇਰਾ ਹੌਸਲਾ ਅਫਜ਼ਾਈ ਹੋਊਗੀ, ਨਾਲ ਉਹਨਾਂ ਦੀ ਵੀ ਹੋਊਗੀ।
ਸਾਰੇ ਤੇ ਟਰਾਈ।
ਇੱਥੇ ਕੋਈ ਨਿੱਜੀ ਮੇਰਾ ਇਹ ਨਹੀਂ ਹੈਗਾ ਕਿ ਮੇਰੇ ਕੋਲ ਆਉਣ, ਮੈਂ ਤਾਂ ਇਹ ਕਹਿ ਰਿਹਾ ਹਰ ਆਪਸ਼ਨ ਸਾਡੀ ਮਾਰਕੀਟ ਦੇ ਵਿੱਚ ਹੈਗੀ ਆ, ਚਾਹੇ ਉਹ ਰੋਪੜ ਸ਼ਹਿਰ ਤੋਂ ਆ, ਚਾਹੇ ਉਹ ਲਾਗੇ ਸ਼ਹਿਰ ਚਮਕੌਰ ਸਾਹਿਬ, ਬੇਲਾ, ਮੋਰਿੰਡਾ, ਸਾਡੇ ਕੋਲ ਸਾਰੀ ਆਪਸ਼ਨ ਹੈ ਇਸ ਮਾਰਕੀਟ ਦੇ ਵਿੱਚ। ਮੇਰੇ ਕੋਲ ਨਹੀਂ ਆਓ, ਦੂਜੇ ਕੋਲ ਆ ਜਾਓ, ਪਰ ਆਓ ਜ਼ਰੂਰ।
ਅੱਛਾ ਬਈ, ਅਸੀਂ ਨਾ ਜਦੋਂ ਕਦੇ ਕਿਸੇ ਦੀ ਇੰਟਰਵਿਊ ਕਰਦੇ ਨਾ ਇਸ ਤਰੀਕੇ ਨਾਲ, ਸਟਰੀਟ ਫੂਡ ਵਾਲੇ ਹੁੰਦੇ ਆ, ਰੇਹੜੀ ਲੱਗੀ ਹੁੰਦੀ ਆ, ਅਸੀਂ ਉਹਨਾਂ ਨੂੰ ਇਹ ਜ਼ਰੂਰ ਕਹਿੰਦੇ ਆ ਕਈ ਵਾਰ ਨਾ ਕਿ ਕੋਈ ਗੱਲ ਨਹੀਂ, ਮਾਲਕ ਕਿਰਪਾ ਕਰੇ ਤੁਹਾਨੂੰ ਚੰਗਾ ਰੈਸਟੋਰੈਂਟ ਦੇਵੇ, ਹੈ ਨਾ, ਤੁਸੀਂ ਵੱਡਾ ਨਾਮ ਪਾਓ।
ਹਾਂਜੀ,
ਹੁਣ ਮੈਂ ਬੋਲ ਚੇਂਜ ਕਰਾਂ ਵੀ ਕੋਈ ਨਾ, ਵੀ ਮੈਂ ਇਹ ਕਹਾਂ ਕਿ ਮਾਲਕ ਤੁਹਾਡੇ ਤੇ ਕਿਰਪਾ ਕਰੇ ਰੇਹੜੀ ਲਵਾਵੇ।
ਹੁਣ ਮੈਂ ਸ਼ੁਰੂ ਹੀ ਤੁਹਾਨੂੰ ਬੜੇ ਰੇਹੜੀ ਲਵਾਵੇ। ਬਿਲਕੁਲ ਜੀ, ਤੁਸੀਂ ਇਹ ਸਹੀ ਕਹਿੰਦੇ ਆ। ਹੁਣ ਮੈਂ ਜਦੋਂ ਮਿਹਨਤ ਹਿੰਮਤ ਕਰਕੇ ਦੇਖੋ, ਇੱਕ ਪੁਰਾਣੇ ਕੋਈ ਬਿਜ਼ਨਸ ਦੇ ਵਿੱਚ ਬੈਠਾ ਹੁੰਦਾ, ਪੁਰਾਣਾ ਕੋਈ 10-15 ਸਾਲ ਤੋਂ ਕੋਈ ਬਿਜ਼ਨਸ ਕਰ ਰਿਹਾ ਆ, ਉਹਦੇ ਮੁਕਾਬਲੇ 'ਚ ਆ ਕੇ ਇੱਕ ਬਹਿਣਾ, ਮਤਲਬ ਕਿ ਮਾਰਕੀਟ ਦੇ ਵਿੱਚ ਬਹੁਤ ਪੁਰਾਣੇ ਹੋਟਲ ਨੇ, ਰੈਸਟੋਰੈਂਟਸ ਨੇ, ਜੇ ਉਹਨਾਂ ਦੇ ਮੁਕਾਬਲੇ ਦੇ ਵਿੱਚ ਮੈਂ ਆਪਣੇ ਆਪ ਨੂੰ ਕਾਬਲੀਅਤ ਜਾਂ ਮਿਹਨਤ ਕਰਕੇ ਮੈਂ ਆ ਕੇ ਬੈਠਾ ਹਾਂ, ਤਾਂ ਮੈਨੂੰ ਆਪਣੇ ਆਪ 'ਤੇ ਕੋਨਫੀਡੈਂਸ ਹੈਗਾ ਆ, ਹੁਣ ਵੀ ਹੈਗਾ, ਮੈਂ ਨਹੀਂ ਕਹਿ ਰਿਹਾ ਨਹੀਂ ਹੈਗਾ, ਕੋਨਫੀਡੈਂਸ ਹੈਗਾ ਸੀਗਾ ਅਤੇ ਆ ਕੇ ਬੈਠਾ। ਹੁਣ ਤੁਹਾਡੇ ਬੋਲਾਂ ਵਾਂਗੂ ਇਹੀ ਆ ਕਿ ਜੇ ਤੁਸੀਂ ਉਹਨਾਂ ਨੂੰ ਕਹਿੰਦੇ ਆ ਕਿ ਮਾਲਕ ਛੇਤੀ ਛੇਤੀ ਤੁਹਾਨੂੰ ਰੈਸਟੋਰੈਂਟ ਦੇਵੇ, ਤੁਸੀਂ ਹੁਣ ਮੈਨੂੰ ਇਹ ਕਹਿ ਦਿਓ ਭਾਈ ਛੇਤੀ ਛੇਤੀ ਤੁਹਾਡਾ ਫੂਡ ਰੇਹੜੀ ਲਵਾਵੇ ਕਿਤੇ ਨਾ ਕਿਤੇ।
ਰੇਹੜੀ ਲਗਾਵੇ, ਹਨਾ,
ਹਾਂ, ਮੈਂ ਪੰਜ ਚਾਰ ਰੇਹੜੀਆਂ ਹੋਰ ਲਾ ਲਵਾਂ।
ਹੋਲਾ। ਬਿਲਕੁਲ। ਅੱਛਾ ਬਈ, ਜਿਵੇਂ ਇਹ ਚੀਜ਼ਾਂ ਹੁੰਦੀਆਂ ਨੇ ਨਾ, ਸਟਰੀਟ ਫੂਡ ਦੇ ਉੱਤੇ ਸਾਰੇ ਆਉਂਦੇ ਨੇ, ਖਾਂਦੇ ਪੀਂਦੇ ਨੇ, ਵੱਖਰੇ ਵੱਖਰੇ ਤਸਵੀਰਾਂ ਹੋ ਜਾਂਦੀਆਂ ਨੇ। ਪਿੱਛੇ ਜੇ ਬੜਾ ਟਰੈਂਡ ਚੱਲਿਆ ਵੀ ਸਟਰੀਟ ਫੂਡ ਵਾਲੇ ਲਾ ਰਹੇ ਨੇ, ਕੋਈ ਹਸਬੈਂਡ ਵਾਈਫ ਲਾ ਰਿਹਾ, ਕੋਈ ਹੋਰ ਲਾ ਰਿਹਾ ਨਾ। ਤੁਸੀਂ ਇਕੱਲੇ ਹੋ ਇੱਥੇ, ਤੁਹਾਡੇ ਨਾਲ ਇੱਕ ਤੁਹਾਡਾ ਸਹਿਯੋਗੀ ਹੈਗਾ ਨਾ। ਫਿਰ ਤੁਸੀਂ ਸੋਚ ਕੇ ਇਹ ਚੀਜ਼ਾਂ ਲਾਇਆ ਸੀ ਕਿ ਜਾਂ ਤੁਹਾਡੀ ਸੋਚ ਵੱਖਰੀ ਸੀਗੀ ਕਿ ਬਾਕੀ ਟਰੈਂਡ ਦੇ ਵਿੱਚ ਨੇ, ਮੈਂ ਵੀ ਟਰੈਂਡ ਦੇ ਵਿੱਚ ਚੱਲ ਪਾਂਗਾ?
ਦੇਖੋ, ਮਿਹਨਤ ਮੇਰਾ ਹਰ ਕਿਸੇ ਦਾ ਆਪਣਾ ਆਪਣਾ ਵਿਜ਼ਨ ਹੁੰਦਾ ਆ। ਸੋਚਿਆ ਬੰਦਾ ਬਹੁਤ ਕੁਛ ਸੋਚਦਾ ਆ, ਬਹੁਤ ਕੁਛ ਬੰਦੇ ਨੇ ਸੁਪਨੇ ਵੇਖੇ ਹੁੰਦੇ ਆ ਕਿ ਮੈਂ ਇਸ ਪੌੜੀ ਤੱਕ ਪਹੁੰਚਣਾ ਹੈ, ਮਿਹਨਤ ਕਰਕੇ ਮੈਂ ਇੱਥੇ ਤੱਕ ਜਾਣਾ ਆ। ਮੈਂ ਇਹ ਨਹੀਂ ਕਹਿੰਦਾ ਕਿ ਮੈਂ ਇੱਕ ਲਿਮਿਟ ਤੱਕ ਹੀ ਸੋਚਿਆ ਸੀਗਾ ਅਤੇ ਇਹ ਸੋਚਿਆ ਸੀ ਕਿ ਲੋਕਾਂ ਦਾ ਪਿਆਰ ਮਿਲੂਗਾ ਅਤੇ ਆਪਾਂ ਹੋਰ ਅੱਗੇ ਵਧਾਂਗੇ ਅਤੇ ਹੋਰ ਸ਼ਹਿਰਾਂ ਦੇ ਵਿੱਚ ਵੀ ਆਪਣਾ ਬ੍ਰੈਂਡ ਬਣਾਵਾਂਗੇ। ਹੁਣ ਬ੍ਰੈਂਡ ਬਣਾਉਣ ਨੂੰ ਜੇ ਆਪਸ਼ਨ ਜਿਵੇਂ ਤੁਸੀਂ ਦੱਸੀ ਆ ਉੱਥੇ ਆਉਣਾ ਪਊਗਾ, ਤਾਂ ਮੈਨੂੰ ਲੱਗਦਾ ਮੈਨੂੰ ਉੱਥੋਂ ਸ਼ੁਰੂਆਤ ਕਰਨੀ ਚਾਹੀਦੀ ਸੀਗੀ। ਮੈਂ ਗਲਤੀ ਕਰ ਬੈਠਾ ਕਿ ਮੈਂ ਰੈਸਟੋਰੈਂਟ ਤੋਂ ਕਰ ਬੈਠੀ।
ਰੈਸਟੋਰੈਂਟ। ਅੱਛਾ ਬਈ, ਖਾਸ ਤੌਰ 'ਤੇ ਨਾ ਕਈ ਚਾਂਪਸ ਵਾਲਿਆਂ ਦੀ ਜਦੋਂ ਅਸੀਂ ਵੀਡੀਓ ਕਰਦੇ ਹਾਂ ਨਾ, ਇੰਟਰਵਿਊ ਕਰਦੇ ਹਾਂ, ਕਿਸੇ ਨਾਲ ਕਰ ਲੈਂਦੇ ਹਾਂ, ਕੋਈ ਚੰਗੇ ਹੁੰਦੇ ਨੇ, ਉਹ ਕਹਿੰਦੇ ਨੇ ਕਿ ਸਾਡੀ ਸਪੈਸ਼ਲ ਚਾਂਪ ਹੁੰਦੀ ਹੈ। ਕੋਈ ਦਿੱਲੀ ਤੋਂ ਮੰਗਵਾ ਰਿਹਾ, ਕੋਈ ਕਹਿੰਦਾ ਮੈਂ ਮੁੰਬਈ ਤੋਂ ਮੰਗਵਾ ਰਿਹਾ, ਕੋਈ ਕਹਿੰਦਾ ਮੈਂ ਕਲਕੱਤੇ ਤੋਂ ਮੰਗਵਾ ਰਿਹਾ, ਕੋਈ ਕਹਿੰਦਾ ਮੈਂ ਹੋਰ ਕਿਤੋਂ ਮੰਗਵਾ ਰਿਹਾ। ਤੁਹਾਡੀ ਚਾਂਪ ਕਿੱਥੋਂ ਆ ਰਹੀ ਹੈ? ਜਿਵੇਂ ਹੁਣ ਮੈਂ ਖਾਧੀ ਹੈ ਨਾ, ਅਸੀਂ ਦੋ ਪਲੇਟਾਂ ਖਾ ਗਏ ਹਾਫ ਹਾਫ। ਨਹੀਂ ਤਾਂ ਮੈਂ ਇੰਨੀ ਖਾਂਦਾ ਨਹੀਂ ਚਾਂਪ, ਨਹੀਂ ਤਾਂ ਮੈਨੂੰ ਉਲਟੀ ਵਾਂਗੂ ਮਹਿਸੂਸ ਹੋ ਜਾਂਦਾ, ਮੈਂ ਇਹ ਤੋਂ ਲੰਘਦੀ ਨਹੀਂ। ਮੈਂ ਪਹਿਲੀ ਵਾਰ ਦੋ ਪਲੇਟਾਂ ਖਾਧੀਆਂ, ਇੰਨੀ ਟੇਸਟੀ ਸੀਗੀ, ਇਹ ਸੱਚੀ ਗੱਲ ਹੈ, ਬਾਈ ਗੋਡ। ਤੇ ਫਿਰ ਤੁਸੀਂ ਕਿੱਥੋਂ ਮੰਗਵਾਉਂਦੇ ਹੋ ਇਹ?
ਧੰਨਵਾਦ ਜੀ ਭਾਅ ਜੀ।
ਤੁਸੀਂ ਆਪ ਤਿਆਰ ਕਰਦੇ ਹੋ, ਕਿਵੇਂ ਤਿਆਰ ਕਰਦੇ ਹੋ?
ਦੇਖੋ ਭਾਅ ਜੀ, ਮੇਰੇ ਫਰੈਂਡ ਹੀ ਸਰਕਲ ਦੇ ਵਿੱਚ ਹੀ ਹੈਗੇ ਨੇ ਅਤੇ ਉਹਨਾਂ ਨੇ ਜਲੰਧਰ ਦੇ ਵਿੱਚ ਫੈਕਟਰੀ ਲਾਈ ਹੋਈ ਆ ਅਤੇ ਜਲੰਧਰ ਤੋਂ ਸਾਡੀ ਚਾਂਪ ਆਉਂਦੀ ਆ ਅਤੇ ਵਧੀਆ ਕੁਆਲਿਟੀ। ਜਿਵੇਂ ਆਪਾਂ ਉਹਨਾਂ ਨੂੰ ਜਦੋਂ ਮਤਲਬ ਕਿ ਇਹ ਆਪਣੇ ਉੱਤੇ ਹੁੰਦਾ ਕਿ ਸਾਨੂੰ ਕਿਵੇਂ ਦੀ ਕੁਆਲਿਟੀ ਦਾ ਫੂਡ ਚਾਹੀਦਾ ਆ, ਕਿਉਂਕਿ ਮੈਂ ਇਹ ਸਮਝਦਾ ਕਿ ਜੇ ਮੈਂ ਉਹ ਖਾਧੀ ਮੈਨੂੰ ਕੋਈ ਨੁਕਸਾਨ ਨਾ ਹੋਵੇ ਜਾਂ ਦੂਜਾ ਬੰਦਾ ਖਾਵੇ ਉਹਨੂੰ ਨੁਕਸਾਨ ਨਾ ਹੋਵੇ। ਮੈਂ ਉਸ ਚੀਜ਼ 'ਚ ਬਿਲੀਵ ਕਰਦਾ ਕਿ ਜੇ ਮੈਂ ਆਪਣੇ ਪਰਿਵਾਰ ਨੂੰ ਚੀਜ਼ ਖਿਲਾ ਸਕਦਾ ਹਾਂ ਜਾਂ ਮੈਂ ਆਪਣੀ ਫੈਮਿਲੀ ਨੂੰ ਖਿਲਾ ਸਕਦਾ ਹਾਂ, ਤਾਂ ਉਹ ਦੂਜੇ ਦਾ ਪਰਿਵਾਰ ਵੀ ਖਾ ਸਕੇ। ਤਾਂ ਜਲੰਧਰ ਤੋਂ ਭਾਅ ਜੀ ਮੈਨੂਫੈਕਚਰਿੰਗ ਹੁੰਦੀ ਆ ਅਤੇ ਜੋ ਵੀ ਮੈਨੂੰ ਨੀਡ ਹੁੰਦੀ ਹੈ ਮੈਂ ਉਹਨਾਂ ਨੂੰ ਦੱਸ ਦਿੰਦਾ। ਉਹਨਾਂ ਨਾਲ ਫਰੈਂਡ ਸਰਕਲ ਵਾਂਗੂ ਆ ਅਤੇ ਉਹ ਮੈਨੂੰ ਪ੍ਰੋਵਾਈਡ ਕਰਦੇ ਨੇ, ਜਿੱਦਾਂ ਦੀ ਕੁਆਲਿਟੀ ਉਹ ਮੈਨੂੰ ਚਾਹੀਦੀ ਹੁੰਦੀ ਆ, ਮੈਨੂੰ ਉਹ ਪ੍ਰੋਵਾਈਡ ਕਰ ਦਿੰਦੇ ਨੇ।
ਅਤੇ ਬਾਕੀ ਜੇ ਸਪੈਸ਼ਲ ਤੁਸੀਂ ਕਹਿੰਦੇ ਆ, ਇੱਦਾਂ ਦਾ ਬਾਹਲਾ ਕੁਛ ਉਹ ਹੈ ਨਹੀਂ ਗਾ, ਕਿਉਂਕਿ ਹਰ ਚੀਜ਼ ਤੁਸੀਂ ਚਾਹੇ ਵੱਡੇ ਤੋਂ ਵੱਡਾ ਰੈਸਟੋਰੈਂਟ ਵੀ ਲਾ ਲਓ, ਹਰ ਚੀਜ਼ ਜੋ ਕਿ ਆ ਸਾਨੂੰ ਲੋਕਲ ਬੇਸਿਸ 'ਤੇ ਅੱਜ ਕੱਲ੍ਹ ਮਿਲ ਜਾਂਦੀ ਆ, ਸਭ ਕੁਛ ਮਿਲ ਜਾਂਦਾ ਆ।
ਪ੍ਰੋਵਾਈਡ ਹੋ ਜਾਂਦੀ।
ਇਹ ਕਹਿਣ ਦੀਆਂ ਗੱਲਾਂ ਆ ਕਿ ਲੋਕ ਮੈਂ ਬੋਂਬੇ ਤੋਂ, ਦਿੱਲੀ ਤੋਂ ਨਹੀਂ, ਲੋਕਲ ਸਭ ਕੁਛ ਪ੍ਰੋਵਾਈਡ ਹੋ ਜਾਂਦਾ। ਜੋ ਵੀ ਸਾਨੂੰ ਫੂਡ ਦੇ ਵਿੱਚ, ਚਾਹੇ ਤੁਸੀਂ ਕੋਂਟੀਨੈਂਟਲ 'ਚ ਲੈ ਲਓ, ਚਾਹੇ ਤੁਸੀਂ ਚਾਈਨੀਜ਼ 'ਚ ਲੈ ਲਓ, ਚਾਹੇ ਮੇਨ ਕੋਰਸ 'ਚ ਲੈ ਲਓ, ਸਾਰਾ ਕੁਛ ਲੋਕਲ, ਸਾਰਾ ਕੁਛ ਪ੍ਰੋਵਾਈਡ ਹੋ ਜਾਂਦਾ। ਇਹ ਅਸਲੀਅਤ ਆ, ਇਹ ਕੋਈ ਦੱਸਦਾ ਨਹੀਂ ਹੈਗਾ, ਸਭ ਕੁਛ ਲੋਕਲ ਹੀ ਮਿਲਦਾ।
ਬਿਲਕੁਲ। ਅੱਛਾ ਬਈ, ਜਿਵੇਂ ਤੁਹਾਡਾ ਹੈ ਨਾ ਗੱਤਕੇ ਦਾ ਸ਼ੌਂਕ ਸੀਗਾ, ਗੱਤਕਾ ਖੇਡਦੇ ਸੀਗੇ। ਮੈਂ ਨਾ ਜਦੋਂ ਆਪਣੇ ਘਰੇ ਜਾਂ ਕਿਸੇ ਦੋਸਤ ਨਾਲ ਗੱਲ ਕਰਦਾ ਸੀਗਾ, ਮੈਂ ਯਾਰ ਚਲੋ ਮਜਬੂਰਨ ਨੂੰ ਕਈ ਵਾਰ ਢਾਬਾ ਖੋਲ੍ਹਣਾ ਪੈ ਜੇ, ਕੋਈ ਰੇਹੜੀ ਲਾਣੀ ਪੈ ਜਾਵੇ, ਤੇ ਆਪਾਂ ਨਾਮ ਆਪਣੇ ਜਿਹੜੇ ਕੰਮ ਤੋਂ ਆ ਇੱਥੋਂ ਹੀ ਰੱਖਾਂਗੇ ਵੀ ਫਲਾਣਾ ਇੰਟਰਵਿਊ ਜਿਹੜਾ ਕੁਲਚਾ, ਫਲਾਣਾ ਢਿਮਕਾ ਕੁਲਚਾ, ਹੈ ਨਾ, ਵੀ ਆਪਣੇ ਪੈਸ਼ਨ ਦੇ ਨਾਲ ਨਾਲ।
ਗੱਤਕੇ ਦੇ।
ਤੁਸੀਂ ਵੀ ਇਹ ਸੋਚਿਆ ਸੀਗਾ ਵੀ ਜੰਗਜੂ ਚਾਂਪ, ਫਲਾਣੀ ਚਾਂਪ, ਢਿਮਕੀ ਚਾਂਪ?
ਦੇਖੋ, ਇਹ ਅਸੀਂ ਪਹਿਲਾਂ ਜਦੋਂ ਤੁਸੀਂ ਟੇਸਟ ਕਰ ਰਹੇ ਸੀ ਉਦੋਂ ਹੀ ਤੁਸੀਂ ਮੈਨੂੰ ਆਈਡੀਆ ਦਿੱਤਾ, ਪਹਿਲਾਂ ਮੈਂ ਸੋਚਿਆ ਨਹੀਂ ਸੀਗਾ। ਹਾਂਜੀ, ਆਪਾਂ ਜਿਵੇਂ ਕਹਿ ਲਓ ਆਪਣੇ ਗਰੁੱਪ ਦਾ ਨਾਮ ਨਾਲ ਜ਼ਰੂਰ ਮੈਂਸ਼ਨ, ਮੈਂ ਤੁਸੀਂ ਅੰਦਰ ਸ਼ੋਪ ਜਿਹੜੀ ਹੈਗੀ ਗਿਆਨੀ ਜੈਲ ਸਿੰਘ ਨਗਰ, ਉੱਥੇ ਹਾਲੇ ਵੀ ਲਿਖਿਆ ਹੋਇਆ ਦਲੇਰ ਖਾਲਸਾ ਗੱਤਕਾ ਗਰੁੱਪ। ਨਵਾਂ ਸ਼ਹਿਰ ਵੀ ਸ਼ੁਰੂ ਕੀਤਾ, ਉੱਥੇ ਵੀ ਗਰੁੱਪ ਦਾ ਪਹਿਲਾਂ ਦਲੇਰ ਖਾਲਸਾ ਗੱਤਕਾ ਗਰੁੱਪ ਪਹਿਲੇ ਆਧਾਰ 'ਤੇ ਸੀਗਾ ਅਤੇ ਉੱਥੇ ਸੰਗਤ ਨੇ ਪਿਆਰ ਵੀ ਸਾਨੂੰ ਬਹੁਤ ਬਖਸ਼ਿਆ ਸੀਗਾ ਅਤੇ ਉਹ ਆਈਡੀਆ ਤੁਹਾਡੇ ਤੋਂ ਹੀ ਮਿਲਿਆ। ਅਤੇ ਹੁਣ ਨਾਮ ਸਾਡੇ ਸਿੰਘਾਂ ਦੇ ਜਾਂ ਉਹ ਚਾਂਪ ਜਿਵੇਂ ਕਹਿ ਲਓ ਇੱਕ ਹੈਗੇ ਨੇ ਜਿਨ੍ਹਾਂ ਨੇ ਐਕਟਰਸ ਦੇ ਨਾਮ 'ਤੇ ਚਾਂਪ ਰੱਖੀਆਂ ਹੋਈਆਂ ਜਾਂ ਬਾਹੂਬਲੀ ਚਾਂਪ ਕੁਛ ਰੱਖੀਆਂ ਹੋਈਆਂ, ਅਤੇ ਜੇ ਅਸੀਂ ਹੁਣ ਸਿੰਘਾਂ ਦੇ ਜਾਂ ਗੱਤਕੇ ਦੇ ਬੇਸਿਸ 'ਤੇ ਕੋਈ ਸ਼ਸਤਰਾਂ ਤੋਂ ਰਿਲੇਟਿਡ ਨਾਮ ਰੱਖ ਤਾਂ ਲਈਏ, ਪਰ ਸਾਡੇ ਜਿਹੜੇ ਕਿੰਤੂ ਪਰੰਤੂ ਕਰਨੇ ਵਾਲੇ ਹੈਗੇ ਨੇ ਉਹ ਵੀ ਬੈਠੇ ਨੇ ਬਹੁਤ, ਫਿਰ ਉਹਨਾਂ ਨੇ ਉੱਧਰੋਂ ਢਾਲਣਾ ਕਮੈਂਟਾਂ ਦੇ ਵਿੱਚ ਤੁਹਾਨੂੰ ਵੀ ਮੈਨੂੰ ਵੀ।
ਹਾਂ ਹਾਂ, ਬਿਲਕੁਲ। ਹਾਂ, ਬਿਲਕੁਲ। ਇਹ ਫਿਰ
ਰੱਖਣ ਨੂੰ ਕੋਈ ਉਹ ਨਹੀਂ ਆ ਵੀ ਜਿਵੇਂ ਕੋਈ ਜਿਵੇਂ ਕਹਿ ਲਓ ਨਾਮ ਹੁੰਦੇ ਸੀਗੇ ਪੁਰਾਣੇ ਸਿੰਘਾਂ ਦੇ, ਗੜਗੱਜ Singh ਨਾਮ ਸੁਣ ਕੇ ਹੀ ਇੱਦਾਂ ਦਾ ਕੁਛ ਰੱਖ ਸਕਦੇ ਹਾਂ ਜਿਹਨੂੰ ਕਿ ਨਾ ਹੋਵੇ, ਸਾਡੇ ਸ਼ਸਤਰਾਂ ਨਾਲ ਰਿਲੇਟਿਡ ਨਾ ਹੋਵੇ, ਜਿਹੜੇ ਸਾਡੇ ਸਿੰਘਾਂ ਦੇ ਨਾਮ ਸੀਗੇ ਉੱਦਾਂ ਦਾ ਕੁਛ। ਜਿਵੇਂ ਅਸੀਂ ਕਰਾਰੇਪਨ ਦੇ ਵਿੱਚ ਹੁਣ ਨਿਹੰਗ ਸਿੰਘਾਂ ਦੀ ਬੋਲੀ ਆ, ਜਿਵੇਂ ਵਿਹੜੇ 'ਚ ਬਰਾਂਡੇ 'ਚ ਖਾਣਾ, ਵਿਹੜੇ 'ਚ ਖਾਣਾ, ਮਿਰਚ ਨੂੰ ਲੜਾਕੀ ਕਹਿ ਦੇਣਾ, ਇੱਦਾਂ ਹੀ ਕਈ ਅੱਖਰ ਨੇ ਅਤੇ ਉੱਦਾਂ ਦੇ ਅਸੀਂ ਰੱਖ ਸਕਦੇ ਹਾਂ।
ਬੋਲੇ ਹੁੰਦੇ ਆ।
ਅਤੇ ਪਰ ਇਹ ਆ ਕਿ ਉਹ ਇੱਕ ਐਟਮੋਸਫੇਅਰ ਉਹੋ ਜਿਹੇ ਲੋਕ ਸਮਝ ਸਕਦੇ ਨੇ।
ਬਿਲਕੁਲ।
ਹੁਣ ਜਿਵੇਂ ਆਪਾਂ ਹੋਰ ਸਟੇਟ ਦਾ ਕੋਈ ਆਊਗਾ, ਉਹਨੂੰ ਥੋੜ੍ਹੀ ਦਿੱਕਤ ਹੋਊਗੀ।
ਬਿਲਕੁਲ ਬਿਲਕੁਲ।
ਇੱਕ ਮਤਲਬ ਕਿ ਨਜ਼ਰੀਆ ਹੁੰਦਾ, ਆਪਾਂ ਪੰਜਾਬੀ ਹਾਂ, ਆਪਾਂ ਨੇ ਉਸ ਚੀਜ਼ ਸਮਝ ਲੈਣੀ ਆ ਅਤੇ ਸਾਨੂੰ ਅੰਡਰਸਟੈਂਡ ਵੀ ਕਰ ਲੈਣੀ ਆ ਨਾ ਕਿ ਆਪਾਂ ਹਾਂ ਇਹ ਠੀਕ ਆ ਅਤੇ ਵਧੀਆ ਆ, ਵਧੀਆ ਵੀ ਲੱਗਦਾ ਆ।
ਚੀਜ਼ ਨੂੰ ਸਮਝ ਜਾਣਾ।
ਅਤੇ ਪਰ ਜੇ ਅਸੀਂ ਦੂਜੀ ਮਤਲਬ ਕਿ ਕਮਿਊਨਿਟੀ ਦੀ ਗੱਲ ਕਰੀਏ, ਉਹਨੇ ਥੋੜ੍ਹਾ ਜਿਹਾ ਕਰਨਾ ਕਿ ਇਹ ਨਾਮ ਕਿਹੋ ਜਿਹਾ ਹੈ।
ਇੱਥੇ ਜੇ ਤੁਹਾਡੇ ਪੱਕੇ ਕਸਟਮਰ ਹੋ ਗਏ, ਉਹਨਾਂ ਨੇ ਤਾਂ ਭੁੱਲ ਹੀ ਜਾਣਾ। ਉੱਥੇ ਜੇ ਕਿਸੇ ਹੋਰ ਜਾਂ ਮੁਲਕ ਜਾ ਕੇ, ਸ਼ਹਿਰ ਜਾ ਕੇ ਵੀ ਕਹਿਣਾ ਵੀ ਸਾਨੂੰ ਲੜਾਕੀ ਚਾਂਪ ਦਿਓ।
ਲੜਾਕੀ ਚਾਂਪ, ਉਹੀ ਕਹਿੰਦਾ ਮੈਂ, ਕੋਈ ਵੀ ਕਹਿ ਸਕਦਾ ਕਿ ਵੀ ਹਾਂ ਭਾਈ ਲੜਾਕੀ ਚਾਂਪ ਦੇ ਦਿਓ, ਗੜਗੱਜ ਚਾਂਪ ਦੇ ਦਿਓ।
ਗੜਗੰਜਾ।
ਅਗਲੇ ਨੇ ਕਹਿਣਾ ਭਾਈ ਇਹ ਕਿਹੜੀ ਚਾਂਪ ਆ ਗਈ ਨਾ। ਅਤੇ ਚਲੋ ਇਹ ਹਾਸਾ ਮਖੌਲ ਆ ਨਾ, ਅਤੇ ਆਪਾਂ ਆਉਣ ਵਾਲੇ ਟਾਈਮ ਸੋਚ ਸਕਦੇ ਹਾਂ।
ਬਿਲਕੁਲ
ਨਹੀਂ, ਤੁਹਾਡਾ ਆਈਡੀਆ ਤੁਸੀਂ ਮੈਨੂੰ ਇਹ ਦਿੱਤਾ ਕਿ ਮੈਂ ਹਾਂ ਇਹ ਮੈਨਿਊ 'ਚ ਕੁਛ ਨਾ ਕੁਛ ਇਹਦਾ ਸੋਚ ਸਕਦਾ, ਮੈਂ ਜ਼ਰੂਰ ਇਸ ਚੀਜ਼ 'ਤੇ ਵਰਕ ਕਰਕੇ ਕੋਈ ਨਾ ਕੋਈ ਨਾਮ ਇੰਟਰੋਡਿਊਸ ਕਰਕੇ ਕੱਢੂੰਗਾ।
ਜੀ। ਅੱਛਾ ਭਾਈ,
ਵੈਸੇ ਤੁਸੀਂ ਨੋਟ ਨਹੀਂ ਕੀਤਾ, ਮੈਂ ਚਾਂਪ ਦੇ ਨਾਮ
ਹੂੰ
ਹੁਣੇ ਜੱਟ ਐਂਡ ਜੂਲੀਅਟ ਆਈ ਹੈ ਅਤੇ ਮੈਂ ਚਾਂਪ ਦਾ ਨਾਮ ਰੱਖਿਆ ਹੋਇਆ ਜੱਟ ਐਂਡ ਜੂਲੀਅਟ।
ਅੱਛਾ,
ਠੀਕ ਹੈ ਜੀ। ਅਤੇ ਇੱਕ ਫਨੀ ਜਿਹਾ ਨਾਮ ਰੱਖਿਆ ਹੋਇਆ ਬ੍ਰੇਕਅਪ ਚਾਂਪ ਆ ਜੀ।
ਲੈ ਲਓ, ਹੱਥ 'ਤੇ ਲੈ ਲਓ। ਅੱਛਾ, ਬ੍ਰੇਕਅਪ।
ਬ੍ਰੇਕਅਪ ਚਾਂਪ, ਇਹ ਦੋ ਨਾਮ ਅਲੱਗ ਜਿਹੇ ਰੱਖੇ ਹੋਏ ਨੇ।
ਹੂੰ
ਅਤੇ ਬਾਕੀ ਜੇ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹਵਾਂ, ਚਾਂਪ ਦੇ ਨਾਲ ਜਿਵੇਂ ਤੰਦੂਰੀ ਸਪੈਸ਼ਲ ਦੇ ਵਿੱਚ ਟਿੱਕਾ, ਪਨੀਰ ਟਿੱਕਾ ਹੋ ਗਿਆ, ਚਾਂਪ ਹੋ ਗਈਆਂ, ਮਸ਼ਰੂਮ ਦੀ ਆਈਟਮਸ ਹੋ ਗਈਆਂ, ਅਤੇ ਸਾਡੇ ਕੋਲ ਮੇਨ ਕੋਰਸ ਵੀ ਹੈਗਾ, ਰੋਟੀ ਵੀ ਅਵੇਲੇਬਲ ਆ, ਜਿਹਦੇ ਵਿੱਚ ਗ੍ਰੇਵੀ ਦੇ ਵਿੱਚ ਚਾਂਪ ਆ ਜਾਂਦੀ ਆ, ਰੁਮਾਲੀ ਰੋਟੀ ਆ ਜਾਂਦੀ, ਨਾਨ ਆਪਣਾ ਕੀ ਕਹਿੰਦੇ ਬਟਰ ਨਾਨ ਵਗੈਰਾ ਹੋ ਗਿਆ, ਗਾਰਲਿਕ ਨਾਨ, ਰੋਟੀਆਂ, ਤੰਦੂਰੀ ਰੋਟੀ, ਬਟਰ ਰੋਟੀ, ਮਤਲਬ ਕਿ ਪੂਰਾ ਮੇਨ ਕੋਰਸ ਚਾਂਪ, ਪਨੀਰ ਅਤੇ ਮਸ਼ਰੂਮ।
ਹੂੰ ਰੁਮਾਲੀ ਰੋਟੀ।
ਅਤੇ ਹੋਰ ਐਡ ਔਨ ਮੈਂ ਕਰੂੰਗਾ ਜਿਵੇਂ ਜਿਵੇਂ ਮੈਨੂੰ ਰਿਸਪੋਂਸ ਵਧੀਆ ਮਿਲਿਆ। ਹੁਣ ਇੱਥੇ ਮੈਂ ਕਬਾਬ ਸ਼ੁਰੂ ਕੀਤੇ ਸੀ ਸਟਾਰਟਿੰਗ ਦੇ ਵਿੱਚ ਅਤੇ ਉਹੋ ਜਿਹਾ ਰਿਸਪੋਂਸ ਨਹੀਂ ਮਿਲਿਆ, ਫਿਰ ਮਟੀਰੀਅਲ ਖਰਾਬ ਹੁੰਦਾ, ਤਾਂ ਕਰਕੇ ਫਿਰ ਮੈਂ ਉਹ ਬੰਦ ਕਰਤੇ।
ਅੱਛਾ ਬਈ, ਜਿਵੇਂ ਮੈਂ ਪੰਜਾਬੀਆਂ ਦੀ ਗੱਲ ਕੀਤੀ, ਪੰਜਾਬੀ ਬੜੇ ਵੱਡੇ ਦਰਿਆ ਦਿਲ ਹੁੰਦੇ ਨੇ ਨਾ, ਉਹ ਡੁੱਬਦੇ ਨੂੰ ਵੀ ਫੜ ਲੈਂਦੇ ਆ, ਉਹਦੀ ਬਾਂਹ ਫੜ ਕੇ ਉਹਨੂੰ ਚੰਗਾ ਤਰ੍ਹਾਂ ਲਾ ਦਿੰਦੇ ਆ। ਅੱਛਾ, ਪੰਜਾਬੀ ਤੁਹਾਡੇ ਨਾਲ ਸਾਥ ਦੇ ਰਹੇ ਨੇ? ਇੱਥੇ ਕੋਈ ਆਉਂਦੇ ਆ ਜਦੋਂ ਵੀ ਕੋਈ ਹੁੰਦਾ ਜਾਂ ਕੋਈ ਹੋਰ ਕੋਈ ਤੁਹਾਡੇ ਨਾਲ ਫੋਨ 'ਤੇ ਗੱਲਬਾਤ ਕਰਦਾ ਹੋਵੇ, ਕੋਈ ਗੱਲ ਨਹੀਂ ਬਾਈ, ਖਿੱਚੀ ਰੱਖ, ਵਧੀਆ ਪੰਜਾਬ 'ਚ ਆ, #PR Punjab ਦਾ ਲਈ ਰੱਖ।
ਦੇਖੋ, ਗਿਣਵੇਂ ਚੁਣਵੇਂ ਮਿੱਤਰ ਸੱਜਣ ਹੈਗੇ ਨੇ ਜਿਹੜੇ ਸਾਥ ਦਿੰਦੇ ਨੇ, ਪਰ ਮੈਂ ਜੋ ਮਤਲਬ ਕਿ ਜਿਸ ਹਿਸਾਬ ਨਾਲ ਮੈਨੂੰ ਉਮੀਦ ਸੀਗੀ, ਜਿਹੋ ਜਿਹਾ ਰਿਸਪੋਂਸ ਮੈਂ ਚਾਹੁੰਦਾ ਸੀਗਾ, ਉਹੋ ਜਿਹਾ ਮੈਨੂੰ ਸਾਥ ਹਾਲੇ ਤੱਕ ਨਹੀਂ ਮਿਲਿਆ। ਪਰ ਹਾਂ, ਜਿਹੜੇ ਵੀ ਮਿੱਤਰ ਸੱਜਣ ਜਿਵੇਂ ਤੁਹਾਡੇ ਨਾਲ ਪਿਆਰ ਆ ਜਾਂ ਭਾਜੀ ਉਹਨਾਂ ਨਾਲ ਨਵਾਂ ਸ਼ਹਿਰ ਜਿਵੇਂ ਮਿੱਤਰ ਸੱਜਣ ਹੈਗੇ ਨੇ, ਉਹਨਾਂ ਨਾਲ ਹੈਗਾ, ਪਰ ਜੋ ਮੈਂ ਸੋਚਦਾ ਸੀ ਉਹੋ ਜਿਹਾ ਰਿਸਪੋਂਸ ਨਹੀਂ ਮੈਨੂੰ ਮਿਲਿਆ।
ਬਿਲਕੁਲ। ਕੋਈ ਸੁਨੇਹਾ ਤੇ ਲੋਕੇਸ਼ਨ ਦੱਸ ਦਿਓ ਇੱਕ ਵਾਰੀ, ਜੋ ਵੀ ਇੱਥੋਂ ਲੰਘ ਰਿਹਾ, ਰੋਪੜ ਦੇ ਵਿੱਚ ਆ ਰਿਹਾ, ਤੋਂ ਇੱਥੇ ਤੁਹਾਡੇ ਤੱਕ ਕਿਵੇਂ ਪਹੁੰਚੇ? ਸੰਪਰਕ ਨੰਬਰ ਵੀ ਆਪਣਾ ਬੋਲ।
ਨੰਬਰ ਹੈਗਾ ਜੀ 76966 ਅਤੇ ਫਿਰ ਤੋਂ 96685, 76966, 96685 ਜੀ। ਅਤੇ ਤੁਸੀਂ ਆਉਣਾ ਜੇ ਨਵਾਂ ਸ਼ਹਿਰ ਤੋਂ ਚੰਡੀਗੜ੍ਹ ਜਾ ਰਹੇ ਹਾਂ, ਜਲੰਧਰ ਤੋਂ ਚੰਡੀਗੜ੍ਹ ਜਾ ਰਹੇ ਹਾਂ, ਜਲੰਧਰ ਚੰਡੀਗੜ੍ਹ ਹਾਈਵੇ ਅਤੇ ਰੋਪੜ ਬਾਈਪਾਸ, ਸੁਰਜੀਤ ਹਸਪੀਟਲ ਦੇ ਬਿਲਕੁਲ ਸਾਹਮਣੇ ਰੈੱਡ ਲਾਈਟਾਂ ਆ, ਤੇ ਜੇ ਤੁਸੀਂ ਮੋਹਾਲੀ ਚੰਡੀਗੜ੍ਹ ਵੱਲ ਤੇ ਆ ਰਹੇ ਆ, ਉੱਧਰੋਂ ਲਾਈਟਾਂ ਆਉਣਗੀਆਂ ਤੇ ਰਾਈਟ ਸਾਈਡ ਤੇ ਪਏਗਾ ਜਦੋਂ ਤੁਸੀਂ ਮੋਹਾਲੀ ਚੰਡੀਗੜ੍ਹ ਤੋਂ ਆ ਰਹੇ ਆ। ਜੇ ਨਵਾਂ ਸ਼ਹਿਰ ਤੋਂ ਆ ਰਹੇ ਆ ਤਾਂ ਲੈਫਟ ਸਾਈਡ ਤੇ ਲਾਈਟਾਂ ਦੇ ਆ ਕੇ ਤੁਸੀਂ ਉੱਥੇ ਨਵੀਂ ਮਾਰਕੀਟ ਬਣੀ ਹੋਈ ਆ, ਸ਼ਗਨ ਢਾਬਾ ਦੇ ਨਾਲ ਹੀ ਹੈ ਜੀ, ਦਾ ਚਾਂਪ ਸਟਰੀਟ ਹੈ ਜੀ। ਲੋਗੋ ਤੁਸੀਂ ਵੀਡੀਓ 'ਚ ਦਿਖਾਈ ਦੇਣਾ ਸਾਰਿਆਂ ਨੂੰ। ਤੇ ਬਾਕੀ ਤੁਹਾਡੇ ਜ਼ਰੀਏ ਜਿੰਨੇ ਵੀ ਸਰੋਤੇ ਵੇਖਦੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਆ।
ਕੋਈ ਗੱਲ।
ਤੇ ਬਾਕੀ ਜਿਵੇਂ ਤੁਹਾਨੂੰ ਮਤਲਬ ਕਿ ਸਰੋਤਿਆਂ ਨੂੰ ਜੋ ਹੁਣ ਪੋਜ਼ੀਟਿਵਿਟੀ ਨੈਗੇਟਿਵਿਟੀ ਜੋ ਵੀ ਹੈ ਸਾਨੂੰ ਕਮੈਂਟਾਂ 'ਚ ਪਤਾ ਲੱਗ ਜਾਣੀ ਆ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਤਾਂ ਬਈ ਸਾਡੇ ਨਾਲ ਸੀਗੇ। ਤਾਂ ਸ਼ੁਰੂਆਤ ਜਿਹੜੀ ਹੈ ਭਾਵੇਂ ਜਿੱਥੋਂ ਮਰਜ਼ੀ ਕਰ ਲਓ, ਪਰ ਸਾਥ ਦੇਣਾ ਨਹੀਂ ਛੱਡਣਾ ਚਾਹੀਦਾ, ਕੋਈ ਮਰਜ਼ੀ ਹੈ। ਸਵਾਲ ਤਾਂ ਬੜੇ ਕਰਦੇ ਨੇ ਕਿ ਤੁਸੀਂ ਇੱਥੇ ਕਰ ਲਓ, ਤੁਸੀਂ ਬਾਹਰ ਨਾ ਜਾਓ, ਪਰ ਜਦੋਂ ਕੋਈ ਕਰ ਲੇ ਉਦੋਂ ਕੋਈ ਨਹੀਂ ਪਹੁੰਚਦਾ। ਤਾਂ ਬਾਈ ਨੇ ਰੈਸਟੋਰੈਂਟ ਕੀਤਾ ਹੋਇਆ, ਕੋਈ ਰੇਹੜੀ ਨਹੀਂ ਲਾਈ ਕਿ ਬਾਈ ਕਹਿੰਦਾ ਜੇ ਨਾ ਰਿਸਪੌਂਸ ਮਿਲਿਆ ਮੈਨੂੰ ਲੱਗਦਾ ਰੇਹੜੀ ਲਾਉਣੀ ਪੈਣੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰੀਕੇ ਦੇ ਨਾਲ। ਤਾਂ ਬੜੀਆਂ ਚੀਜ਼ਾਂ ਨੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਮ ਸਹਿਯੋਗ ਦੇ ਜਗਮੀਤ, ਧੰਨਵਾਦ।